ਪ੍ਰਧਾਨ ਜਾਖੜ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰ ਸਾਰੀ ਮੁਲਾਕਾਤ ਦੇ ਬਾਰੇ ਬਰੀਫ ਕਰਨ।
ਜੋ ਕੁਛ ਮਜੀਠਾ ਹਲਕੇ ਦੇ ਅੰਦਰ ਵਾਪਰਿਆ, ਉਹਨੇ ਸਾਰੇ Punjab ਦੇ ਲੋਕਾਂ ਦੇ ਦਿਲਾਂ ਨੂੰ ਝੰਜੋੜ ਕੇ ਛੱਡਤਾ। ਜਿਸ ਦਿਨ ਆਹ ਘਟਨਾ ਵਾਪਰੀ ਸੀ, ਉਸੇ ਦਿਨ ਬੀਜੇਪੀ ਨੇ ਆਹ ਫੈਸਲਾ ਲਿਆ ਸੀਗਾ ਵੀ ਇਸ ਮਸਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਗਵਰਨਰ ਸਾਹਿਬ ਨੂੰ ਇੱਕ ਡੈਲੀਗੇਸ਼ਨ ਮਿਲੂਗਾ ਤੇ ਉਹਨਾਂ ਨਾਲ Punjab ਦੀ ਜਿਹੜੀ ਸਾਰੀ ਸਥਿਤੀ ਹੈ ਉਹਦੇ ਨਾਲ ਅਵਗਤ ਕਰਾਵਾਂਗੇ। ਪਰ ਕਿਉਂਕਿ ਗਵਰਨਰ ਸਾਹਿਬ ਕੱਲ੍ਹ ਸ਼ਾਮ ਹੀ ਵਾਪਸ ਪਰਤ ਕੇ ਆਏ ਹੈ, ਪਿਛਲੇ ਕਰੀਬਨ ਹਫ਼ਤੇ 10 ਦਿਨ ਤੋਂ ਬਾਹਰ ਸੀਗੇ, ਇਸ ਕਰਕੇ ਅੱਜ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਦੇ ਧਿਆਨ 'ਚ ਲੈ ਕੇ ਆਏ ਹਾਂ। ਜਿਹੜੀਆਂ ਗੱਲਾਂ ਉਹਨਾਂ ਨਾਲ ਅੱਜ ਕੀਤੀਆਂ, ਉਹਦੇ ਵਾਸਤੇ ਮੈਂ ਤੁਹਾਨੂੰ ਕੁਝ ਦੱਸਣਾ ਚਾਹਾਂਗਾ। ਗਵਰਨਰ ਸਾਹਿਬ ਨੇ ਖੁਦ ਵੀ ਮਹਿਸੂਸ ਕੀਤਾ ਵੀ ਇਸ ਬਾਹਰ ਹੋਣ ਕਾਰਨ ਇਸ ਮਸਲੇ 'ਚ ਦੇਰੀ ਹੋ ਗਈ, ਪਰ ਮੇਰਾ ਕਹਿਣ ਦਾ ਭਾਵ ਸੀਗਾ ਵੀ ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ, ਕਿਉਂਕਿ Punjab ਦੇ ਅੰਦਰ ਆ ਜੋ ਘਟਨਾ, ਮੰਦਭਾਗੀ ਘਟਨਾ ਵਾਪਰੀ ਹੈ, ਉਹਦਾ ਮੇਨ ਜਿਹੜਾ ਕਾਰਨ ਹੈ, ਗਵਰਨਰ ਸਾਹਿਬ ਨੂੰ ਮੈਂ ਕਿਹਾ ਵੀ Punjab ਦੇ ਅੰਦਰ ਇੱਕ ਕਨਸਟੀਟਿਊਸ਼ਨਲ ਕ੍ਰਾਈਸਿਸ ਹੈ। ਆ ਜਿਹੜੀ ਘਟਨਾ ਵਾਪਰੀ ਹੈ, ਇਹਦਾ ਮੇਨ ਕਾਰਨ ਹੈ ਵੀ Punjab ਦੀ ਜਿਹੜੀ ਆਪ ਦੀ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਉਹ ਹਾਈਜੈਕ ਕਰ ਲਈ ਦਿੱਲੀ ਵਾਲਿਆਂ ਨੇ। ਉਹ ਹਾਈਜੈਕ ਸਰਕਾਰ ਜਿਹੜੀ ਹੈ, ਉੱਥੇ ਅੱਜ ਮੁੱਖ ਮੰਤਰੀ ਵੀ ਬਾਹਰੋਂ ਆ ਕੇ ਲੱਗੇ ਹੈ, ਮਹਿਕਮੇ ਵੀ ਜਿਹੜੇ ਨਾਮ ਮਾਤਰ ਦੇ ਮੰਤਰੀ ਇੱਥੇ ਹੈਗੇ ਉਹ ਤਾਂ ਨਾਮ ਮਾਤਰ ਦੇ ਮੰਤਰੀ ਹੈ, ਬਾਕੀ ਤਾਂ ਕੁਝ ਮਹਿਕਮੇ ਸਿਸੋਦੀਆ ਸਾਹਿਬ ਨੇ ਸਾਂਭ ਰੱਖੇ ਹੈ, ਕੁਝ ਮਹਿਕਮੇ ਗੁਪਤਾ ਜੀ ਨੇ ਸਾਂਭ ਰੱਖੇ ਹੈ, ਕੁਝ ਵੈਭਵ ਜੀ ਦੇਖ ਰਹੇ ਹੈ ਤੇ ਕੁਝ ਨਈਅਰ ਸਾਹਿਬ ਦੇਖ ਰਹੇ ਹੈ। ਆ ਜਿਹੜੀ ਜੁੰਡਲੀ ਹੈ, ਇਸ ਨੇ ਸਾਰੀ Punjab ਸਰਕਾਰ ਨੂੰ ਬੰਨ੍ਹ ਰੱਖਿਆ ਤੇ ਇਹ ਉਹੀ ਲੋਕ ਹੈ ਜਿਹੜੇ ਇਹਨਾਂ ਚੋਂ ਸਾਰੇ ਦੇ ਸਾਰੇ ਮੇਰੇ ਖਿਆਲ 'ਚ ਇਸ ਸ਼ਰਾਬ ਵਾਲੇ ਮਸਲੇ ਦੇ ਅੰਦਰ ਜੇਲ੍ਹਾਂ ਕੱਟ ਕੱਟ ਕੇ ਆਏ ਹੈ। ਕਿਸੇ ਨੇ ਸਾਲ ਕੱਟੀ ਹੈ, ਕਿਸੇ ਨੇ 1.5 ਸਾਲ ਕੱਟੀ ਹੈ, ਕਿਸੇ ਨੇ 2-2 ਸਾਲ ਕੱਟੀ ਹੈ। ਜਿਨ੍ਹਾਂ ਲੋਕਾਂ ਨੂੰ ਸੁਪਰੀਮ ਕੋਰਟ ਨੇ ਮੁੱਖ ਮੰਤਰੀ ਦਫ਼ਤਰ 'ਚ ਵੜਨ ਤੋਂ ਮਨਾ ਕਰਤਾ ਸੀਗਾ, ਖੁਦ ਕੇਜਰੀਵਾਲ ਸਾਹਿਬ ਨੂੰ ਜਿਹੜੇ ਅੱਜ ਜ਼ਮਾਨਤ ਤੇ ਹੈ, ਚਲੋ ਜ਼ਮਾਨਤ ਤੇ ਹੈ ਦੇਖੀ ਜੂਗੀ, ਪਰ ਉਹਨਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਤੁਸੀਂ ਚੀਫ ਮਿਨਿਸਟਰ ਆਫਿਸ ਦੇ ਅੰਦਰ ਨਹੀਂ ਜਾ ਸਕਦੇ। ਉਹ ਬੰਦੇ Punjab ਦੇ ਸੁਪਰ ਚੀਫ ਮਿਨਿਸਟਰ ਬਣੀ ਬੈਠੇ ਆ ਸਾਹਿਬ। ਜਿਹੜੇ ਬੰਦੇ ਕਹਿੰਦੇ ਨਾ ਜਿਹੜੇ ਲਾਹੌਰ ਬੇਵਕੂਫ ਸਾਬਤ ਹੋਏ, ਉਹ ਪਿਸ਼ੌਰ ਜਾ ਕੇ ਕਿਵੇਂ ਸਿਆਣੇ ਹੋ ਜਾਣਗੇ? ਕਹਿੰਦੇ ਆਦਤਾਂ ਨਹੀਂ ਬਦਲਦੀਆਂ। ਜਿਹੜਾ ਚੋਰ ਚੋਰੀ ਛੱਡ ਦੂਗਾ, ਬੇਈਮਾਨੀ ਤੋਂ ਨਹੀਂ ਛੱਡਦਾ ਸਾਹਿਬ। ਪਰ ਇਸ ਮਸਲੇ 'ਚ ਤਾਂ ਸਾਰੀ ਕਹਾਣੀ ਵੈਸੇ ਤਾਂ ਕਹਿੰਦੇ ਆ, ਕਹਿੰਦੇ ਬੋਤਲ ਨਹੀਂ ਹੈ ਜੀ, ਸ਼ਰਾਬ ਪੁਰਾਣੀ ਹੈ। ਇੱਥੇ ਤਾਂ ਬੋਤਲ ਵੀ ਪੁਰਾਣੀ ਹੈ, ਸ਼ਰਾਬ ਵੀ ਪੁਰਾਣੀ ਹੈ, ਵੇਚਣ ਵਾਲੇ ਵੀ ਪੁਰਾਣੇ ਹੈ। ਮੈਂ ਬੇਨਤੀ ਜਿਹੜੀ ਗਵਰਨਰ ਸਾਹਿਬ ਨੂੰ ਕਰਕੇ ਆਇਆ, ਗਵਰਨਰ ਸਾਹਿਬ, ਮੈਂ ਸਮਝਦਾ ਕਨਸਟੀਟਿਊਸ਼ਨਲ ਤੁਹਾਡੀ ਮਜਬੂਰੀਆਂ, ਲਿਮਿਟੇਸ਼ਨਸ ਹੈਗੀਆਂ। Punjab ਵਿਧਾਨ ਸਭਾ ਨੇ ਅਸੀਂ ਬਿੱਲ ਪਾਸ ਕੀਤਾ ਸੀਗਾ ਵੀ Punjab ਸਰਕਾਰ ਦੀ ਬਿਨਾਂ ਪਰਮਿਸ਼ਨ ਤੋਂ ਸੀਬੀਆਈ ਨੂੰ ਇਨਕੁਆਇਰੀ ਨਹੀਂ ਲੱਗ ਸਕਦੀ। ਪਰ ਇਹ ਸਾਰੇ ਮਸਲੇ ਦੇ ਅੰਦਰ ਦਿੱਲੀ ਵਾਲਿਆਂ ਨੇ ਜਦੋਂ ਹਾਈਜੈਕ ਕੀਤਾ, ਅਸਲ ਦੋਸ਼ੀ ਤਾਂ ਮੈਂ ਉਹਨਾਂ ਨੂੰ ਮੰਨਦਾ, ਭਗਵੰਤ ਮਾਨ ਜੀ ਦਾ ਕੋਈ ਕਸੂਰ ਨਹੀਂ। ਉਹਨਾਂ ਦਾ ਕਸੂਰ ਤਾਂ ਇੰਨਾ ਹੀ ਹੈ ਵੀ ਉਹਨਾਂ ਨੇ abdication of his authority, abdication of his responsibility, ਜਿਹੜੀ ਲੋਕਾਂ ਨੇ ਚੁਣਿਆ ਨੇ ਦਿੱਤੀ ਸੀ ਕਿ ਤੁਹਾਨੂੰ ਮੁੱਖ ਮੰਤਰੀ ਬਣਾਇਆ, ਉਹ ਆਪਣਾ ਛੱਡ ਕੇ ਆਪਣੇ ਹੋਰ ਕੰਮਾਂ 'ਚ ਲੱਗੇ ਹੈ। ਉਹਨਾਂ ਤੇ ਜੇ ਕੇਸ ਬਣੂਗਾ ਤੇ ਇਸ ਗੱਲ ਦਾ ਬਣੂਗਾ ਵੀ ਜਿਹੜੇ ਕਹਿੰਦੇ ਸੀ ਵੀ ਮੈਂ ਆਹ ਜਿਹੜਾ ਹੋਇਆ, ਆਹ ਕਤਲ ਹੋਇਆ, ਆਹ ਬੰਦੇ ਮਰੇ ਨਹੀਂ ਹੈ, ਕਤਲ ਕੀਤੇ ਗਏ ਹੈ। ਭਗਵੰਤ ਮਾਨ ਜੀ, ਮੈਨੂੰ ਦੱਸੋ ਤਾਂ ਸਹੀ ਕਿ ਇਹਦੇ ਉੱਤੇ 302 ਦਾ ਪਰਚਾ ਦਰਜ ਹੋਇਆ ਹੈ? ਇੱਕ ਬੰਦੇ ਤੇ ਤਾਂ ਦੱਸ ਦਿਓ ਕਿਸੇ ਤੇ 302 ਦਾ ਪਰਚਾ ਦਰਜ ਹੋਇਆ ਹੋਵੇ। ਪਰ ਹੋਣਾ ਵੀ ਨਹੀਂ, ਕਿਉਂਕਿ ਸਰਕਾਰ ਕਹਿੰਦਾ ਸਈਆਂ ਭਏ ਕੋਤਵਾਲ ਤੋਂ ਅਬ ਡਰ ਕਾਹੇ ਕਾ। ਜਿਨ੍ਹਾਂ ਨੇ ਕੀਤਾ ਉਹ ਤਾਂ chief minister, super chief minister ਬਣੀ ਬੈਠੇ ਹੈ। ਪਰ ਉਹਦੇ ਵਿੱਚ ਜਿਹੜੀ ਸਿਲਵਰ ਲਾਈਨਿੰਗ, ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਹੈ, ਗਵਰਨਰ ਸਾਹਿਬ, ਆਲਰੇਡੀ ਇਹ ਸਾਰੇ ਬੰਦਿਆਂ ਦੇ ਦਿੱਲੀ ਐਕਸਾਈਜ਼ ਪਾਲਿਸੀ ਦੀ ਇਨਕੁਆਇਰੀ ਚੱਲ ਰਹੀ ਹੈ। ਉਹ ਅਜੇ ਇਨਕੁਆਇਰੀ ਖਤਮ ਨਹੀਂ ਹੋਈ ਸਾਹਿਬ, this is a ongoing inquiry. ਮੇਰੀ ਤੁਹਾਨੂੰ ਬੇਨਤੀ ਹੈ ਵੀ ਕਰਨ ਵਾਲੇ, ਗੁਨਾਹ ਕਰਨ ਵਾਲੇ ਉਹੀ ਹੈ। ਉਹਨਾਂ ਨੇ ਦਿੱਲੀ ਦੀ ਪਾਲਿਸੀ ਬਣਾਈ, ਉਹੀ ਪਾਲਿਸੀ ਇੱਥੇ ਲਾਗੂ ਹੋਈ ਹੈ, ਤੇ ਕਿਰਪਾ ਕਰਕੇ ਉਸ ਪਾਲਿਸੀ ਦਾ ਜਿਹੜਾ ਦਾਇਰਾ ਹੈ ਉਹਦੇ ਵਿੱਚ ਮਜੀਠੇ ਵਾਲੀ ਆ ਘਟਨਾ ਉਹ ਪਵਾ ਦਿਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ ਸਾਹਿਬ। ਉੱਥੇ 27 ਬੰਦਿਆਂ ਦੀ ਮੌਤ ਹੋਈ ਹੈ। ਜਿਹੜੇ ਲੀਡਰ ਹੈ ਉਹਨਾਂ ਤੇ ਵੀ ਮੈਂ ਸਮਝਦਾ ਜਿਨ੍ਹਾਂ ਨੇ ਕਰਵਾਇਆ, ਕੁਕਰਮ ਕਰਵਾਇਆ, ਜਿਹੜੇ ਠੇਕੇਦਾਰ ਹੈ, ਠੇਕੇਦਾਰ ਦਾ ਅੱਗੇ ਭੇਜਦੇ ਆ, ਜਿਹੜੇ ਉੱਥੋਂ ਲੈ ਕੇ ਆਏ ਉਹ ਮਿਥਾਈਲ ਦੇ ਵਿੱਚ ਪਾਉਣ ਵਾਸਤੇ, ਉਹਨਾਂ ਸਾਰਿਆਂ ਦੇ ਪਰਚੇ 302 ਦੇ ਹੋਣੇ ਚਾਹੀਦੇ ਆ। ਇੱਕ ਗੁਜ਼ਾਰਿਸ਼ ਮੈਂ ਤੁਹਾਡੇ ਰਾਹੀਂ, ਜੇ ਭਗਵੰਤ ਮਾਨ ਜੀ ਕੋ ਮਾੜੀ ਮੋਟੀ ਜੇ ਚੀਫ ਮਿਨਿਸਟਰੀ ਦੀ ਪੂਛ ਲੱਗੀ ਹੋਈ ਹੈ ਕਿਤੇ, ਅਜੇ ਵੀ ਉਸ ਕੁਰਸੀ ਤੇ ਬੈਠੇ ਹੈ ਭਗਵੰਤ ਮਾਨ ਜੀ, ਕੋਈ ਵੀ ਸਰਕਾਰ, ਚਾਹੇ ਸਰਕਾਰ ਤੁਹਾਡੀ ਹੈ ਚਾਹੇ ਪਹਿਲੇ ਵਾਲੀਆਂ ਸਰਕਾਰਾਂ ਸੀਗੀਆਂ, 10 ਲੱਖ ਰੁਪਏ ਦੇ ਕੇ ਆਪਣਾ ਪਾਪ ਨਹੀਂ ਧੋ ਸਕਦੇ ਤੁਸੀਂ। ਜਾਨ ਦੀ ਕੀਮਤ ਪਾ ਕੇ 10 ਲੱਖ ਰੁਪਏ ਦੇ ਕੇ ਉੱਥੇ ਤੁਹਾਡੇ ਮੰਤਰੀ ਸਾਹਿਬ ਫੋਟੋ ਖਿਚਾ ਰਹੇ ਸੀ, ਮਹਾਜਨ ਸਾਹਿਬ ਬੜੇ ਹੱਸ ਕੇ ਫੋਟੋ ਖਿਚਾ ਰਹੇ ਸੀ, ਜਿਵੇਂ ਬੜਾ ਪੁੰਨ ਕਰਕੇ ਆਏ ਆ, ਬੜਾ ਤੁਸੀਂ ਅਹਿਸਾਨ ਕਰ ਰਹੇ ਹੋ। ਪਾਪ ਧੋਣ ਦੀ ਕੋਸ਼ਿਸ਼ ਕਰ ਰਹੇ ਹੈ ਉਹਨਾਂ ਪਰਿਵਾਰਾਂ ਨੂੰ, ਕਿਉਂਕਿ ਜੋ ਵੀ ਮਰੇ ਇਸ ਨਕਲੀ ਸ਼ਰਾਬ ਦੇ ਨਾਲ, ਉਹ ਸਾਰੇ ਵਿਚਾਰੇ ਗਰੀਬ ਮਜ਼ਦੂਰ ਡੇਲੀ ਵੇਜਰ ਸੀਗੇ, ਜਿਹੜੇ ਰੋਜ਼ ਆਪਣੇ ਕਮਾ ਕੇ ਖਾਂਦੇ ਸੀਗੇ, ਉਹਨਾਂ ਨੂੰ ਮਿਲਣਾ ਚਾਹੀਦਾ, ਪ੍ਰਵਾਸੀ ਸੀਗੇ। ਪਰ ਜਿੱਥੇ ਡਰੱਗ ਵਾਲਿਆਂ ਦੀ ਗੱਲ ਕਰਦੇ ਹਾਂ ਵੀ ਡਰੱਗ ਵਾਲਿਆਂ ਦੇ ਪ੍ਰਾਪਰਟੀ ਜ਼ਬਤ ਕਰ ਲਓ, ਇਸੇ ਤਰ੍ਹਾਂ ਇਹਨਾਂ ਲੋਕਾਂ ਦੀ ਪ੍ਰਾਪਰਟੀ ਜ਼ਬਤ ਹੋਣੀ ਚਾਹੀਦੀ ਹੈ। ਆਹ ਪੈਸਾ ਹੈ ਜਿਹੜਾ ਸਰਕਾਰ ਦੇ ਖਜ਼ਾਨੇ 'ਚ ਬਜਾਏ ਉਹਨਾਂ ਲੋਕਾਂ ਦੇ ਵਿੱਚੋਂ ਕੱਢਣਾ ਚਾਹੀਦਾ। ਘਰ ਤੋੜਨੇ ਇਹਨਾਂ ਦੇ ਵੀ ਤੋੜੋ। ਜਿਹੜੇ ਲੋਕਾਂ ਨੇ ਆ ਬੇਜਾਨ ਗਰੀਬ ਬੰਦਿਆਂ ਨੂੰ ਮਾਰਿਆ ਹੈ, ਉਹ ਪੈਸੇ ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕਰਕੇ ਰਿਕਵਰ ਕੀਤੇ ਜਾਣ ਤੇ ਇਹਨਾਂ ਦੇ ਪਾਏ ਜਾਣ। ਆਖਰੀ ਜਿਹੜੀ ਰਿਕੁਐਸਟ ਉਹਨਾਂ ਨੂੰ ਮੈਂ ਕੀਤੀ ਹੈ, ਮਨੀ ਟ੍ਰੇਲ ਐਸਟੈਬਲਿਸ਼ ਹੋਣੀ ਬਹੁਤ ਜ਼ਰੂਰੀ ਹੈ ਸਭ ਕਿਸੇ ਮਸਲੇ ਦੇ ਵਿੱਚ। ਆ ਤਾਂ ਕਰਿੰਦੇ ਅੱਜ ਕੱਲ੍ਹ 25,000 ਰੁਪਏ, 50,000 ਰੁਪਏ ਦਾ ਕਤਲ ਕਰਵਾ ਲਓ। Punjab ਦੇ ਹਾਲਾਤ ਆ ਹੋਏ ਖੜੇ ਇੱਥੇ। ਕਿਸੇ ਨੂੰ ਦਿਓ 50,000 ਰੁਪਏ, ਜਾ ਕੇ ਫੈਰ ਠੋਕ ਕੇ ਆਊਗਾ। ਦਰਵਾਜ਼ੇ 'ਚ ਮਰਵਾ ਲਓ ਚਾਹੇ ਇੱਕ 'ਚ ਮਰਵਾ ਲਓ, ਉਹ 50,000 'ਚ ਮਿਲਦੇ ਆ। ਪਰ ਮਨੀ ਟ੍ਰੇਲ ਜਦੋਂ ਦੇਖੋਗੇ ਵੀ ਪੈਸਾ ਜਾ ਕਿੱਥੇ ਰਿਹਾ, ਉਦੋਂ ਜਾ ਕੇ ਅਸਲ ਜਿਹੜੇ ਮੁਲਜ਼ਮ ਹੈ ਉਹਨਾਂ ਤਾਈਂ ਪਹੁੰਚ ਸਕੋਗੇ। ਉਹਦੇ ਵਿੱਚ ਸਾਹਿਬ ਜਿਹੜੇ Punjab ਦਾ ਦੁਰਭਾਗ ਹੈ ਵੀ ਜਿਹੜੇ ਐਤਕੀ ਕਹਿੰਦੇ ਸੀ ਵੀ ਨਵੀਂ ਪਨੀਰੀ ਆਈ ਹੈ, ਨਵੇਂ ਮੁੰਡੇ ਅੱਗੇ ਆਏ ਹੈ, ਨਵੇਂ ਪਹਿਲੀ ਦਫਾ, ਜਿਹੜੇ ਟ੍ਰੈਡੀਸ਼ਨਲ ਪੋਲੀਟੀਸ਼ੀਅਨ ਤਾਂ ਸਾਰੇ ਇਸ ਤਰ੍ਹਾਂ ਹੀ ਹੈ, ਨਵੇਂ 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 ਖੂਨ ਆਇਆ ਹੈ, ਉਹ ਨਵੇਂ ਖੂਨ ਦੀ ਵੀ ਚੈਕਿੰਗ ਕਰਵਾਓ ਸਾਹਿਬ। ਜਿਹੜੇ ਲੋਕ ਐਤਕੀ 93 ਚੋਂ ਮੇਰੇ ਖਿਆਲ 70 ਪਹਿਲੀ ਵਾਰ ਇਲੈਕਸ਼ਨ ਲੜੇ ਹੋਣੇ ਆ, ਉਹਨਾਂ ਨੇ ਜਿਹੜੇ ਸਾਈਕਲ ਤੇ ਨਹੀਂ ਸੀ ਚੜ੍ਹ ਸਕਦੇ, ਅੱਜ ਡਿਫੈਂਡਰਾਂ 'ਤੇ ਚੜ੍ਹੇ ਫਿਰਦੇ ਆ, ਉਹਨਾਂ ਦੀ ਵੀ ਜਾਂਚ ਹੋਣੀ। ਈਡੀ ਨੇ ਇਹਦੇ ਵਿੱਚ ਈਡੀ ਵੀ ਇਨਵੋਲਵਡ ਹੈ ਸਾਹਿਬ। ਆ ਜਿਹੜਾ ਦਿੱਲੀ ਵਾਲੇ ਸਾਈਜ਼ ਵੇਸ ਵਿੱਚ ਈਡੀ ਵੀ ਦੇਖ ਰਹੀ ਹੈ, ਉਹਨਾਂ ਨੂੰ ਥੋੜ੍ਹਾ ਜਿਹਾ ਕਹੋ ਵੀ ਇਸ ਬਹਾਨੇ ਸਾਰਿਆਂ ਦੇ ਪੁਰਾਣੇ ਨਵੇਂ ਕਾਂਗਰਸ, ਬੀਜੇਪੀ, ਅਕਾਲੀ ਸਾਰੇ ਦੇ ਖਾਤੇ ਫਰੋਲ ਲਓ, ਆਪੇ ਆਪ ਪਤਾ ਲੱਗ ਜਾਊਗਾ ਕਿਹੜੇ ਦਾ ਕਿਹੜੇ ਠੇਕੇਦਾਰ ਨਾਲ ਲਿੰਕ ਹੈ, ਤਾਂ ਜਾ ਕੇ Punjab ਦਾ ਮਸਲਾ ਕਿਤੇ ਹੱਲ ਹੋਊਗਾ। ਅਦਰਵਾਈਜ਼ ਸਾਹਿਬ ਇਸੇ ਤਰ੍ਹਾਂ ਹੀ ਮੌਤਾਂ ਹੁੰਦੀਆਂ ਰਹਿਣਗੀਆਂ, ਇਸੇ ਤਰ੍ਹਾਂ ਹੀ ਕੋਈ ਫੀਲੇ ਫੜ ਕੇ ਲਿਆ ਰੱਖੇ ਹੈ, ਜਿਹੜੇ ਅਸਲ ਸੀਗੇ ਉਹ ਤਾਂ ਕਾਬੂ ਆਣੇ ਨਹੀਂ, ਤੇ ਜਿਹੜੇ ਮਾਸਟਰ ਪਿਛਲੇ ਤੋਂ ਪਿੱਛੇ ਬੈਠੇ ਹੈ, ਉਹ ਪਾਕਿਸਤਾਨ ਵਾਲਾ ਹਾਲ ਹੈ ਸਾਹਿਬ। ਪਾਕਿਸਤਾਨ ਵੀ ਇੱਕ ਭਾੜੇ ਦਾ, ਉਹ ਕਹਿੰਦੇ ਨੇ ਭਾੜੇ ਦਾ ਟੱਟੂ ਹੈ, ਉਹ ਮਾਲਕ ਤਾਂ ਹੋਰ ਬੈਠੇ, ਇਸ਼ਾਰੇ ਦੇ ਕੋਈ ਹੋਰ ਖਿਲਾ ਰਿਹਾ ਤੇ ਕੋਈ ਉਹਨੂੰ ਖਿਲਾ ਰਿਹਾ। ਇਹ ਇਹਨਾਂ ਲੋਕਾਂ ਦਾ ਹਾਲ ਹੈ। ਜਿਹੜੇ ਪਕੜ ਰੱਖੇ ਹੈ ਤੇ ਉਹ ਭਾੜੇ ਦੇ ਟੱਟੂ ਹੈ, ਕਿਸੇ ਨੂੰ 50,000 ਰੁਪਏ ਤੇ ਯਾਰ ਤੂੰ ਬੋਤਲ ਬਣਾ ਦੇ, ਆ ਮੋਹਰ ਲਾ ਤੇ, ਟੋਟਲ ਫਰਾਡ ਹੋ ਰਿਹਾ ਸਾਹਿਬ। In the name of justice ਇਹਨਾਂ ਲੋਕਾਂ ਨੂੰ ਨਹੀਂ ਮਿਲਣਾ। ਇਸ ਕਰਕੇ ਗਵਰਨਰ ਸਾਹਿਬ ਨੂੰ ਅਸੀਂ ਸਿਫਾਰਿਸ਼ ਕੀਤੀ ਹੈ। ਮੈਨੂੰ ਉਮੀਦ ਹੈ ਗਵਰਨਰ ਸਾਹਿਬ ਨੇ ਜਿਸ ਸੰਜੀਦਗੀ ਦੇ ਨਾਲ ਡਰੱਗ ਦੇ ਖਿਲਾਫ ਮੁਹਿੰਮ ਚਲਾਈ ਹੈ, ਆਹ Punjab ਦੀ ਸੋਚ ਮਾੜੀ ਹੈ ਵੀ ਡਰੱਗ ਵਾਲਾ ਤਾਂ ਕਹਿੰਦੇ 99% ਅਸੀਂ ਸਾਫ਼ ਕਰਤਾ। ਅੱਜ ਹੀ ਖਬਰ ਚੱਲ ਰਹੀ ਹੈ ਆਪਣੇ ਟੀਵੀ ਤੇ, ਦੋ ਬੱਚੇ ਅੱਜ ਹੀ ਮਰ ਗਏ, ਪਤਾ ਨਹੀਂ ਉਹ 99% ਚੋਂ ਆਏ ਆ ਬਾਹਰ ਵਾਲਿਆਂ ਚੋਂ ਆਏ, ਉਹ ਤਾਂ ਪਤਾ ਲੱਗ ਜੂਗਾ। ਪਰ ਉੱਥੇ ਆਹ ਜਿਹੜੇ ਮਰਦੇ ਆ ਨਕਲੀ ਸ਼ਰਾਬ ਦੇ ਨਾਲ, ਆਹ ਸ਼ਰਾਬ ਦੇ ਆਹ ਤਾਂ ਲੋਕਾਂ ਨੂੰ ਪ੍ਰੋਤਸਾਹਿਤ ਕਰ ਰਹੇ ਸਾਹਿਬ, ਆਹ ਪ੍ਰੋਤਸਾਹਿਤ ਕਰ ਰਹੇ ਆ ਆਹ ਲੋਕ। ਆਹ ਦੇਖੋ, ਇਹ ਆਹ ਕਿਹੜੇ ਦੇਸ਼ ਭਗਤੀ ਦੇ ਕੇਸ 'ਚ ਕੇਜਰੀਵਾਲ ਸਾਹਿਬ ਅੰਦਰ ਰਹਿ ਕੇ ਆਏ ਸਾਹਿਬ? ਕਿਹੜਾ ਦੇਸ਼ ਭਗਤੀ ਦਾ ਇਲਜ਼ਾਮ ਲੱਗਿਆ ਸੀ ਇਹਨਾਂ ਦੇ ਉੱਤੇ? ਆਹ ਸਿਸੋਦੀਆ ਸਾਹਿਬ ਖੜੇ ਆ, ਆਹ ਕਿਹੜੀ ਦੇਸ਼ ਭਗਤੀ ਦਾ ਕਰਕੇ ਆਏ ਆ ਸਾਹਿਬ? ਇਹ ਲੋਕ ਆ ਕੇ Punjab ਦੇ ਨੌਜਵਾਨਾਂ ਨੂੰ ਕਹਿ ਰਹੇ ਹੈ ਵੀ ਨਸ਼ਾ ਛੱਡੋ, ਜਾਂ ਤਾਂ ਆ ਕਹਿ ਰਹੇ ਵੀ ਉਹ ਚਿੱਟਾ ਛੱਡੋ, ਆ ਗੁਲਾਬੀ ਰੰਗ ਵਾਲੀ ਪਕੜੋ। ਆ ਗੁਲਾਬੀ ਰੰਗ ਵਾਲੀ ਵੇਚ ਰਹੇ ਸਾਹਿਬ ਹੈ। ਇਹ ਗੁਲਾਬੀ ਰੰਗ ਦੇ ਰੰਗ ਹੈ ਜਿਹੜੇ ਚੜ੍ਹੇ ਹੈ, ਜਿੱਥੇ ਸੱਥਰ ਵਿਛੇ ਲੋਕਾਂ ਦੇ ਘਰੇ, ਉਹ ਗੁਲਾਬੀ ਰੰਗ ਨੇ ਚੜਾਏ, ਉਹ ਤਾਂ ਅਸੀਂ ਨਸ਼ਾ ਹੀ ਨਹੀਂ ਮੰਨਦੇ। ਲਿਖੇ ਮੈਂ ਗੁਲਾਬੀ ਰੰਗ ਦੀ ਗੱਲ ਇਸ ਕਰਕੇ ਕਹਿ ਰਿਹਾ, ਨਾਲ ਲੈ ਕੇ ਆਇਆ।
ਆ ਵੀ ਬੱਚਿਆਂ ਨੂੰ ਦਿਖਾਉਣ ਦੀ ਲੋੜ ਹੈ, ਕਹਿੰਦੇ ਸਾਰਿਆਂ ਨੂੰ। ਆ ਸ਼ਰਾਬ ਦੀ ਹਰ ਬੋਤਲ ਦੇ ਉੱਤੇ ਲਿਖਿਆ ਸਾਹਿਬ, ਜਿਹੜੇ ਆ ਵੇਚ ਰਹੇ ਆ ਨਾ, ਕਹਿੰਦਾ ਐਤਕੀ ਸਾਹਿਬ 1 ਕਰੋੜ ਬਾਕਸ, 1 ਕਰੋੜ ਡੱਬੇ, ਇੱਕ ਡੱਬੇ ਦੇ ਅੰਦਰ 12 ਬੋਤਲਾਂ। ਜਦੋਂ ਸਰਕਾਰ ਬਣੀ ਸੀ 40 ਲੱਖ ਬਾਕਸ ਵਿਕਦੇ ਸੀਗੇ, ਐਤਕੀ 97 ਲੱਖ, 1 ਕਰੋੜ ਨੂੰ ਹੱਥ ਪਾ ਰੱਖਿਆ, 12 ਲੱਖਾਂ ਬੋਤਲਾਂ ਵਿਕਣਗੀਆਂ ਇੰਗਲਿਸ਼ ਦੀਆਂ ਸਾਹਿਬ। ਦੇਸੀ ਦਾ ਉਹਦਾ ਖੁੱਲਾ ਖਾਤਾ, ਉਹਦੇ ਨਾਲ ਤਾਂ ਕੋਈ, ਦੇਸੀ ਤਾਂ ਗਰੀਬਾਂ ਵਾਸਤੇ, ਮਰਨ ਵਾਸਤੇ, ਉਹ ਤਾਂ ਮਰਨ। ਆ ਇਹਦੇ ਲਿਖਿਆ, "Consumption of alcohol is injurious to health, be safe, don't drink and drive." ਵੈਸੇ ਘਰੇ ਬੈਠ ਕੇ ਛਕਿਆ ਕਰੋ, ਕੋਈ ਗੱਲ ਨਹੀਂ ਸਾਹਿਬ। ਆ ਸਰਕਾਰ ਹੈ, ਆ ਭਗਵੰਤ ਮਾਨ ਜੀ ਦਾ ਸੰਦੇਸ਼ ਹੈ। ਸੋ ਔਰ ਚਕਵਾਰੇ ਇੱਥੇ ਉੱਚੇ ਹੱਥ ਕਰਕੇ ਕਹਿੰਦਾ ਦੇ ਦੇ ਨਹੀਂ ਹੁੰਗਾਰਾ, ਕਾਹਦਾ ਹੁੰਗਾਰੇ ਸਾਹਿਬ। ਸੋ ਇਸ ਕਰਕੇ ਅੱਜ ਬੇਨਤੀ ਕਰਕੇ ਆਏ ਹਾਂ ਸਾਹਿਬ। Thank you so much ਜੀ।
ਕੀ ਕਹਿਣਾ ਜੀ ਗਵਰਨਰ ਸਾਹਿਬ ਦਾ? ਜਾਖੜ ਸਾਹਿਬ, ਗਵਰਨਰ ਸਾਹਿਬ ਨੇ ਕੀ ਕਿਹਾ?
ਗਵਰਨਰ ਸਾਹਿਬ ਨੇ, ਦੇਖੋ, ਗਵਰਨਰ ਸਾਹਿਬ ਦਾ ਰੋਲ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਕਿਹਾ Punjab ਦਾ ਮਸਲਾ ਬਹੁਤ ਗੰਭੀਰ ਹੈ। ਉਹਨਾਂ ਨੂੰ ਵੀ ਜਦੋਂ ਮੈਂ ਕਿਹਾ ਵੀ ਆ ਮੇਨ ਜਿਹੜਾ ਮਸਲਾ ਹੈ, ਬਿਨਾਂ ਪੁਲਿਸ ਤੇ ਬਿਨਾਂ ਲੀਡਰਸ਼ਿਪ ਦੀ ਸਹਿਮਤੀ ਦੇ ਨਾਲ ਹੋ ਨਹੀਂ ਸਕਦਾ, ਉਹਨਾਂ ਨੇ ਵੀ ਉਹਦੇ ਵਿੱਚ ਹਾਂ ਮਿਲਾਇਆ ਕਿ मेरा भी 40-45 साल का राजनीतिक अनुभव है, मैं भी समझता हूँ कौन पीछे बैठ के कौन करवाता है।
जाखड़ साहब, राहुल गांधी ने आज ट्वीट किया है और जयशंकर जी से हिसाब मांगा है कि जो हमारे जहाज कितने गिरे हैं, हमें हिसाब बताया जाए। इस ट्वीट के बारे में क्या कहेंगे?
सब किसने ट्वीट किया है कि नहीं किया, राहुल गांधी जो वहां बैठ के कर रहे हैं, दूसरे कोई कर रहा है। मेरी एक बेनती है सरकार से, माननीय प्रधानमंत्री जी ने जिस सोच के तहत सारी ऑल पार्टी एमपीज को, लीडर्स को कहा भी बाहर जाके दूसरे देशों में अंदर जाके असल बात सामने रखो भी हिंदुस्तान जो है सारे दुनिया की लड़ाई लड़ रहा है आतंकवाद के खिलाफ और उसकी सच्चाई जाके रखने के लिए कहा है। परंतु ये देश का दुर्भाग्य है कि यहाँ पे आज भी अपोजिशन में बैठे कुछ बड़े लीडर हैं, बड़ी बड़ी पार्टियों में सीडब्ल्यूसी के मेंबर हैं, वो कहते हैं हमें यकीन नहीं भी हमने जाके उनके सरगोधा के ऊपर हमला कर दिया या हमने कोई मीरकोट के ऊपर कर दिया या हमने चक किसी अड्डे पे किया नहीं। मेरी एक बेनती है माननीय प्रधानमंत्री जी से भी ऐसे लीडरों का एक ग्रुप बना के पाकिस्तान भेजो साहब, उस मौलाना मकसूद के यहाँ भेजो, वहां जाके उसकी सत्थर पे बैठ के जब जाके बैठेंगे ना साहब, वो भी कहेंगे भी ये हमारे अपने आगे, खुले दिल से इनको मिलाएंगे। क्योंकि देखिए, दुश्मन का भी सराहना करनी पड़ती है। वहां पे चाहे उनके आपस में लीडर को पकड़ के जेल में ठोक रखा है, पर उसके बावजूद सारी पार्टी वाले एक बोली बोल रहे हैं भी हमने पता नहीं किला फतेह कर लिया। हमारे यहाँ है आधी अपोजिशन जो लीडरशिप है, वो ये कह रहे नहीं जी, कुछ भी नहीं ਹੋਇਆ ਉੱਥੇ ਤਾਂ, कुछ भी नहीं ਹੋਇਆ, ਸਾਨੂੰ बताओ। अरे भले मानसो, तुम्हें Punjab ਨੇ ਦੇਖਾ ਹੈ ਸਾਹਿਬ, Punjab ਨੇ ਕਹਿੰਦਾ ਅਸੀਂ ਆਪਣੇ ਪਿੰਡੇ ਤੇ ਹੰਢਾਇਆ ਸਾਹਿਬ ਲੜਾਈਆਂ, ਕੱਲੇ 70 ਵਿਛਦਾ ਉੱਥੇ ਟੈਲੀਵਿਜ਼ਨ ਤੇ ਦੇਖ ਕੇ ਕਰਦੇ ਮੈਂ ਇੰਨਾ ਹੀ ਕਹਿਣਾ ਚਾਹੂੰਗਾ, ਹਿੰਦੁਸਤਾਨ ਅਮਨ ਸ਼ਾਂਤੀ का हम ਪੁਜਾਰੀ हैं ਸਾਹਿਬ, ਪਰੰਤੂ ਜਿਹੜਾ ਸਾਡੇ ਨਾਲ ਆ ਕੇ ਪੰਗਾ ਲਊਗਾ, ਅਸੀਂ ਉਹਨੂੰ ਸਬਕ ਸਿਖਾਉਣ ਦਾ ਵਾਅਦਾ ਹੀ ਨਹੀਂ ਕਰਦੇ, ਅਸੀਂ ਸਬਕ ਸਿਖਾਉਂਦੇ ਵੀ ਹਾਂ। We do not just promise. When provoked, India delivers retribution.
Jakhar ਸਾਹਿਬ, ਅੱਜ ਆਰਮੀ
Darbar Sahib ਉੱਤੇ ਹਮਲੇ ਦੀ ਗੱਲ ਕਹੀ ਗਈ ਹੈ ਜੀ। ਅੱਜ ਗੱਲ ਕਹੀ ਆਰਮੀ ਨੇ।
ਸਾਹਿਬ, ਆਤੰਕਵਾਦ ਦਾ ਮੇਨ ਜਿਹੜਾ ਉੱਥੇ ਆ ਕੇ ਪਹਿਲਗਾਮ ਕੇ ਅੰਦਰ ਜੋ ਕੁਝ ਹੋਇਆ ਸਾਹਿਬ, ਉਹਦੇ ਵਿੱਚ ਧਰਮ ਦੇ ਆਧਾਰ ਤੇ ਜਿਸ ਤਰ੍ਹਾਂ ਵੱਖ-ਵੱਖ ਕਰਕੇ ਕੀਤਾ ਗਿਆ, ਇੱਥੇ ਮੇਨ ਏਜੰਡਾ ਪਾਕਿਸਤਾਨ ਦੇ ਜਿਹੜੇ ਕੱਟੜਵਾਦੀ, ਜਿਹੜੇ ਜਿਹਾਦੀ ਆਪਣੇ ਆਪ ਨੂੰ ਕਹਿੰਦੇ ਆ, ਜਿਹੜੇ ਅੱਜ ਬਾਹਰ ਵਾਲੇ ਅਮਰੀਕਾ ਵਰਗੇ ਮੁਲਕਾਂ ਨੂੰ ਉਹ ਬਹੁਤ ਪਿਆਰੇ ਲੱਗਣ ਲੱਗੇ, ਉਹ ਉਸਾਮਾ ਬਿਨ ਲਾਦਨ ਤੇ ਆਈਸਿਸ ਵਾਲੇ ਲੋਕ ਹੈ, ਉਹ ਜਿਹੜੇ ਹੈ ਉਹਨਾਂ ਦਾ ਇੱਥੇ ਸਾਡੇ ਆਪਸੇ ਭਾਈਚਾਰਕ ਸਾਂਝ ਦੇ ਵਿੱਚ ਦੋ ਫਾੜ ਕਰਨ ਦਾ।
ਨੇ ਸਟੇਟਮੈਂਟ ਦਿੱਤੀ ਹੈ ਸਰ।
ਤੇ Punjab ਹਮੇਸ਼ਾ ਦੇਸ਼ ਦੀ ਖੜਗ ਭੁਜਾ ਰਹੀ ਹੈ ਸਾਹਿਬ। ਹਮੇਸ਼ਾ Punjab ਦੀ ਸਭ ਤੋਂ ਵੱਡੀ ਸਟਰੈਂਥ ਸਾਡਾ ਭਾਈਚਾਰਾ ਹੈ। ਉਸ ਭਾਈਚਾਰੇ 'ਚ ਦੋ ਫਾੜ ਕਰਕੇ ਸਵੇਰੇ ਇਹਨਾਂ ਨੇ ਕਹਿ ਦੇਣਾ ਸੀ ਜੋ ਤਾਂ ਉਹ ਇਹਨਾਂ ਨੇ ਆਪ ਹੀ ਡਿਗਾਤਾ ਬੰਮ ਉੱਤੇ। ਇਹਨਾਂ ਦੀਆਂ ਚਾਲਾਂ ਸਾਰੀਆਂ ਦੇਖੀ ਬੈਠੇ ਆ। ਮੇਰਾ ਇਹਨਾਂ ਆਪੋਜੀਸ਼ਨ ਲੀਡਰਾਂ ਨੂੰ ਹੈ, ਜਾਂ ਤਾਂ ਇਹਨਾਂ ਨੂੰ ਭੇਜੋ ਪਾਕਿਸਤਾਨ, ਨਹੀਂ ਇਹਨਾਂ ਨੂੰ ਸਾਰਿਆਂ ਨੂੰ ਕਹੋ ਜਾ ਕੇ ਉੱਥੇ ਦਰਬਾਰ ਸਾਹਿਬ ਜਾ ਕੇ ਮੱਥਾ ਮੰਗ ਕੇ ਆਣ, ਕਿਉਂਕਿ ਇਹਨਾਂ ਨੇ ਬੇਇੱਜ਼ਤੀ ਮੁਲਕ ਦੀ ਕੀਤੀ ਹੈ ਤੇ ਇਹਨਾਂ ਨੇ ਸਾਡੇ ਫੌਜ ਦੀ ਬੇਇੱਜ਼ਤੀ ਕੀਤੀ ਹੈ। ਜਿਹੜੇ ਆਪ ਪੁੱਛ ਰਹੇ ਵੀ ਇਹਨਾਂ ਨੇ ਉੱਥੇ ਕੀਤਾ ਕੀ ਹੈ, ਜਾ ਕੇ ਉੱਥੇ ਦੇਖੋ, ਮੌਲਾਨਾ ਮਸੂਦ ਦੇ ਭੇਜੋ ਇਹਨਾਂ ਨੂੰ।
ਜਾਖੜ ਸਾਹਿਬ, ਇੱਕ ਆਰਮੀ ਨੇ ਸਟੇਟਮੈਂਟ ਦਿੱਤੀ ਅੱਜ ਕਿ ਜਿਹੜੇ ਪਾਕਿਸਤਾਨੀ ਸੀਗੇ, ਉਹਨਾਂ ਦਾ ਟਾਰਗੇਟ ਗੋਲਡਨ ਟੈਂਪਲ ਸੀ, ਧਾਰਮਿਕ ਸਥਾਨ ਸੀਗੇ। ਕਾਫੀ ਉਹਨਾਂ ਨੇ ਡਿਟੇਲ ਜਿਹੜੀ ਉਹ ਦਿੱਤੀ ਦੀ ਹੈ, ਕਿਉਂਕਿ ਧਾਰਮਿਕ ਸਥਾਨ ਗੋਲਡਨ ਟੈਂਪਲ ਇਹ ਟਾਰਗੇਟ ਤੇ ਸੀਗਾ। ਇਸ ਨੂੰ ਕਿਸ ਤਰ੍ਹਾਂ?
धर्म के नाम के ऊपर बांटने का एजेंडा पहलगाम से स्पष्ट था। जब वहां धर्म के नाम पे आदमियों को उनके परिवारों के सामने धर्म के नाम पे छांट छांट के गोलियां मारी गई, उनका कत्ल किया गया, आपस में धर्म के अंदर दरार डालने की कोशिश की। और अब अगर हरमंदर साहब के ऊपर इस किस्म की कोझी सोच रखता है पाकिस्तान, उसका भी एजेंडा ये है कि Punjab हमेशा देश की सोर्ड आर्म खड़ग भुजा रहा है और यहाँ की Punjab के लोगों की सबसे बड़ी स्ट्रेंथ जो है, हमारी सबसे बड़ी ताकत है, हमारा भाईचारक सांझ है। हिंदू, सिख, हमारा मुसलमान, ईसाई, दलित भाईचारा हमारी सबसे बड़ी पहचान है। उस पहचान में दरार डालने के लिए अगर हरमंदर साहब के ऊपर किसी ने ऐसी गंदी सोच रखी है तो मैं समझता हूँ, और मैं इस बात की दाद भी देना चाहूँगा साहब, ये बात आपके साथ मैं साझी भी करना चाहूँगा। मैं दाद प्रधानमंत्री जी ने भी कहा, गृह मंत्री जी, रक्षा मंत्री राजनाथ सिंह जी ने भी कहा, ये जो ऑपरेशन सिंदूर है साहब, ये खत्म नहीं हुआ साहब। ये मिसाइलें चलनी बंद हो गई हैं, हो सकता है ब्रह्मोस नहीं चल रही, हो सकता है स्कैल्प मिसाइल नहीं चल रही, हो सकता है ड्रोन नहीं जा रहे, but we will fight them on their own terms. अगर पाकिस्तान की पॉलिसी थी that we will bleed India by 1,000 cuts, I would say our policy should be we will bleed Pakistan by 1001 cuts. ਅਸੀਂ ਇੱਕੀਓਂ ਕੱਤੀ ਪਾ ਦਈਏ ਨਾ ਪਾਈਏ ਪਲ ਘੜੀ, ਪਰ ਇੰਨਾ ਫਰਕ ਜ਼ਰੂਰ ਹੈ, हिंदुस्तान और पाकिस्तान के अंदर फर्क है। हम किसी निहत्थे को नहीं मारेंगे साहब। आज शाम को आप देखना, आज खबर लगी है कि एक आतंकी मारा गया, गोली मार दी किसी ने, वो शाम को कहेंगे भी हिंदुस्तानियों ने मरवा दिया। साहब, हमने कहा था जो भी इस आतंक के पास जिसने हमारे पहलगांव के हमारे निर्दोष भाइयों की जान ली है, चुन चुन के मारेंगे साहब। और ये जो कांग्रेस वाले पूछ रहे हैं उनके घर भी इनको भेजो, जो ये जो Punjab वाले जो पूछ रहे हैं लीडर, इनको जरूर वीजा लगवा के भेजो साहब। Thank you.
Jakhar ਸਾਹਿਬ, ਇੱਕ ਕਾਂਗਰਸ ਦੇ ਵੱਲੋਂ ਲਗਾਤਾਰ ਗੱਲ ਕਹੀ ਜਾ ਰਹੀ ਹੈ, ਉਹ ਕਹਿੰਦੇ ਕਿ ਸਪੈਸ਼ਲ ਪੈਕੇਜ Punjab ਦੇ ਲਈ ਹੋਣਾ ਚਾਹੀਦਾ ਹੈ ਔਰ ਰਾਜਾ ਵੜਿੰਗ ਨੇ ਵੀ ਕਿਹਾ, ਕਹਿੰਦੇ ਇਕੱਠੇ ਹੋ ਕੇ ਚੱਲਦੇ ਆ, ਸਪੈਸ਼ਲ ਪੈਕੇਜ ਦੀ ਮੰਗ ਕਰ ਰਹੇ।
ਬੜੀ ਬੜੀ ਦੇਰ ਬਾਅਦ ਜਾਗੇ ਹੈ, ਕਿਤੇ ਪਾਸੇ ਗਏ ਹੋਣੇ ਮੇਰੇ ਖਿਆਲ, ਉਧਰ ਵੀਜ਼ਾ ਕੈਂਸਲ ਹੋ ਗਿਆ ਸ਼ਾਇਦ ਉਹਨਾਂ ਦਾ, ਭੇਜਿਆ ਨਹੀਂ ਉਹਨਾਂ ਨੂੰ। ਛੱਡੋ ਸਾਹਿਬ, ਕਿਸੇ ਸੀਨੀਅਰ ਬੰਦੇ ਦੀ ਕੋਈ ਗੱਲ ਆਊ ਫੇਰ ਕਰਾਂਗੇ ਸਾਹਿਬ।
ਨਹੀਂ, ਸਪੈਸ਼ਲ ਪੈਕੇਜ ਦੀ ਮੰਗ ਤੁਸੀਂ ਕਰੋਗੇ?
ਦੇਖੋ, ਕਿਹਨੇ ਕੀਤੀ ਸੀ, ਕਿਹਨੇ ਨਹੀਂ ਕੀਤੀ, ਸਾਰੇ ਦੁਨੀਆ ਜਾਣਦਾ ਹੈ, ਉਹਨਾਂ ਨੂੰ ਪਤਾ ਹੈ, ਸਾਰਿਆਂ ਨੇ ਪਤਾ ਹੈ। ਜਿਹੜੇ ਗਵਰਨਰ ਸਾਹਿਬ ਦੇ ਸਾਹਮਣੇ ਮੀਟਿੰਗ ਹੋਈ ਸੀ, ਉਹਦੇ ਵਿੱਚ ਮੰਗ ਉਠਾਈ ਸੀ, ਉਹਦਾ ਖੁਦ ਉਸ ਟਾਈਮ ਰਣਦੀਪ ਨਾਭਾ ਜੀ ਨੂੰ ਪੁੱਛ ਲਓ, ਉੱਥੇ ਨਾਲ ਸੀਗੇ, ਉਹਨਾਂ ਨੇ ਵੀ ਇਸ ਗੱਲ ਦਾ ਹੁੰਗਾਰਾ ਦਿੱਤਾ, ਜਾਂ ਇਹਨਾਂ ਦੇ ਬਾਕੀ ਜਿਹੜੇ ਲੀਡਰ ਬੈਠੇ ਸੀ ਸਾਰਿਆਂ ਨੇ। ਭਗਵੰਤ ਮਾਨ ਜੀ ਵੀ ਰਾਜੀ ਹੋਏ ਵੀ ਨਾਲ ਚੱਲਾਂਗੇ ਤੁਹਾਡੇ ਜਾਖੜ ਸਾਹਿਬ। ਸਾਡਾ ਵੀ ਕੋਸ਼ਿਸ਼ ਹੈ Punjab ਦੇ ਅੰਦਰ, ਕਿਉਂਕਿ ਹੁਣ ਵੀ ਆ ਜੋ ਕੁਝ ਵੀ ਹੋ ਰਿਹਾ ਉਹਦਾ ਪ੍ਰਭਾਵ ਬਾਕੀਆਂ ਨੂੰ ਤਾਂ ਟੈਲੀਵਿਜ਼ਨ ਤੇ ਦੇਖਦੇ ਆ। Punjab ਦੇ ਅੰਦਰ ਸਾਰਿਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਟ੍ਰੇਨ ਦੀ ਟ੍ਰੇਨ ਜਿਹੜੇ ਸਾਡੇ ਪ੍ਰਵਾਸੀ ਭਰਾ ਸੀਗੇ ਉਹ ਉੱਠ ਕੇ ਤੁਰ ਗਏ ਸੀਗੇ। ਇੰਡਸਟਰੀ ਸੈਂਟੀਮੈਂਟ ਜਿਹੜਾ ਸੀਗਾ, ਵਪਾਰੀ ਵੀ ਇੱਥੋਂ ਹਿੱਲ ਗਏ ਸੀ ਵੀ ਕੀ ਬਣੂਗਾ ਜੇ ਲੜਾਈ ਹੋ ਗਈ ਤਾਂ। ਇਸ ਕਰਕੇ ਮੈਂ ਕਹਿੰਦਾ ਵੀ ਅਸੀਂ ਬੜੇ ਤਰੀਕੇ ਨਾਲ, ਉਹਨਾਂ ਦੇ ਕਹਿਣ ਨਾਲ ਲੜਾਈ ਨਹੀਂ, ਅਸੀਂ ਆਪਣਾ ਜਿਹੜਾ ਟੀਚਾ ਹੈ ਉਹ ਪੂਰਾ ਕਰਨਾ ਹੈ। ਇਸ ਕਰਕੇ Punjab ਦਾ ਪੈਕੇਜ ਹੈ। ਅਸੀਂ ਬੀਜੇਪੀ ਕਰਨਾ ਕਿਹਨੇ? ਬੀਜੇਪੀ ਸਰਕਾਰ ਨੇ ਕਰਨਾ ਹੈ। ਬੀਜੇਪੀ ਲੀਡ ਲੈ ਕੇ ਅਸੀਂ ਜਾਵਾਂਗੇ, ਇਸ ਨੂੰ ਪਰਸੂ ਕਰਾਂਗੇ। ਗਵਰਨਰ ਸਾਹਿਬ ਨੇ ਵੀ ਹੁੰਗਾਰਾ ਭਰਿਆ ਸੀਗਾ ਵੀ ਮੈਂ ਵੀ ਇਸ ਗੱਲ ਨੂੰ ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਸਾਡਾ ਇਹਦੇ ਤੇ ਰਿਕਮੈਂਡ ਕਰਕੇ ਭੇਜੋ। ਉਹਨਾਂ ਦਾ ਬੜੱਪਨ ਸੀਗਾ ਉਸ ਮੀਟਿੰਗ, ਆਲ ਪਾਰਟੀ ਮੀਟਿੰਗ ਦੇ ਅੰਦਰ ਉਹਨਾਂ ਨੇ ਕਿਹਾ ਮੈਂ ਰਿਕਮੈਂਡ ਹੀ ਨਹੀਂ, ਮੈਂ ਖੁਦ ਜਾ ਕੇ ਇਸਕੋ ਪਰਸੂ ਕਰੂੰਗਾ। ਇਹ ਉਹਨਾਂ ਦਾ ਬੜੱਪਨ ਸੀਗਾ ਸਾਹਿਬ। Thank you
एक सवाल मेरा है, 99% ड्रग फ्री Punjab हो गया या नहीं?
साहब। मैंने तो भगवंत मान जी से पूछ लिया था, मैंने तो ये कहा वाकई मान साहब, वाकई मान साहब ਸਤੌਜ ਹੀ ਸੰਭਾਲ ਲਈਏ ਪਹਿਲਾਂ ਜਾ ਕੇ, ਬਾਕੀ ਛੱਡੋ। ਸਤੌਜ ਵਾਲੇ ਮੁੰਡੇ ਤੋਂ ਮੈਂ ਪੁੱਛਿਆ ਸੀ ਵੀ ਤੁਸੀਂ ਦੱਸ ਦਿਓ ਉੱਥੇ ਹੋ ਗਿਆ ਕਿ ਨਹੀਂ ਹੋ ਗਿਆ। आज जो दो बच्चे मरे हैं उनके लिए भगवंत मान जी बता दें। देखिए साहब, भगवंत मान जी किस टाइम दिन के अंदर बोलते हैं, इस बात से निर्धारित होता है कि उस बात के अंदर सच्चाई कितनी है और स्टेज का थिएटर आर्टिस्ट क्या बोल रहा है सर। Thank you sir.